ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੁੱਲਰ ਮਾਮਾ ਮਰ ਗਿਆ, ਮਾਮੀ ਰੱਡੀ ਕਰ ਗਿਆ। ਭੁੱਲਰ ਮਾਮਾ ਮਰ ਗਿਆ, ਮਾਮੀ ਰੱਡੀ ਕਰ ਗਿਆ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਕਾਰੀ ਮੰਤਰੀ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਹੰਕਾਰੀ ਮੰਤਰੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ। ਇੱਕ ਹੋਇਆ, ਇੱਕ ਕੀ ਹੋਇਆ? ਭੁੱਲਰ ਹੋਇਆ, ਭੁੱਲਰ ਹੋਇਆ, ਕੀ ਹੋਇਆ? ਭੁੱਲਰ ਹੋਇਆ, ਕੀ ਹੋਇਆ? ਭੁੱਲਰ ਹੋਇਆ, ਕੀ ਹੋਇਆ? ਭੁੱਲਰ ਹੋਇਆ। ਭੁੱਲਰ ਮਾਮਾ ਮਰ ਗਿਆ, ਮਾਮੀ ਰੱਡੀ ਕਰ ਗਿਆ। ਭੁੱਲਰ ਮਾਮਾ ਮਰ ਗਿਆ, ਮਾਮੀ ਰੱਡੀ ਕਰ ਗਿਆ।
ਅੱਜ ਜਿਹੜਾ ਇਸ ਪ੍ਰੋਗਰਾਮ ਚੱਲ ਰਿਹਾ ਜੀ, ਜ਼ਿਲ੍ਹਾ ਪ੍ਰਧਾਨ ਬੀਸੀ ਦੇ ਦਰਸ਼ਨ ਸਿੰਘ ਮੱਲੂ ਕਾਦਰਾਬਾਦ ਦੀ ਰਹਿਨੁਮਾਈ ਹੇਠ ਚੱਲ ਰਿਹਾ। ਇਹ ਪਿਛਲੇ ਦਿਨੀ ਲਾਲਜੀਤ ਸਿੰਘ ਭੁੱਲਰ, ਜਿਹੜਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਆ ਖਡੂਰ ਸਾਹਿਬ ਤੋਂ, ਜਿਹੜੀ ਸਾਡੀ ਕੰਸਟੀਚੁਐਂਸੀ ਵੀ ਖਡੂਰ ਸਾਹਿਬ ਚ ਆਉਂਦੀ ਹੈ, ਇਹਨੇ ਇੱਕ ਭਾਸ਼ਣ ਦਿੱਤਾ ਔਰ ਭਾਸ਼ਣ 'ਚ ਇਹਨੇ ਜਾਤ ਬਰਾਦਰੀ ਬਾਰੇ ਬਹੁਤ ਅਪਸ਼ਬਦ ਬੋਲੇ। ਇਹਨੇ ਕਿਹਾ ਕਿ ਜਿਹੜੇ ਤਰਖਾਣ ਆ, ਬਿੱਲੀ ਘਾੜੇ ਆ, ਜਿਹੜੇ ਸੁਨਿਆਰੇ ਆ, ਮੈਂ ਉਹਨਾਂ ਨੂੰ ਪੂਰਾ ਭਜਾ ਕੇ ਰੱਖੂੰਗਾ, ਮੈਂ ਇੱਕ ਘੈਂਟ ਜੱਟ ਆ। ਸੋ ਸੋ ਉਹਨੇ ਹੋਰ ਵੀ ਬਹੁਤ ਸਾਰੇ ਮਾੜੇ ਸ਼ਬਦ ਬੋਲੇ, ਜਿਹੜੇ ਸ਼ਬਦਾਂ ਨਾਲ ਜਿਹੜੀ ਇਹ ਬਰਾਦਰੀਆਂ ਆ, ਜਿਹੜੀ ਰਾਮਗੜੀਆ ਬਰਾਦਰੀ ਆ ਔਰ ਜਿਹੜੀਆਂ ਹੋਰ ਬਰਾਦਰੀਆਂ, ਸੁਨਿਆਰਾ ਬਰਾਦਰੀ ਆ, ਉਹਨਾਂ ਦੀ ਪਾਪੂਲੇਸ਼ਨ ਕਪੂਰਥਲੇ 'ਚ ਬਹੁਤ ਜ਼ਿਆਦਾ। ਸਾਡੇ ਸਾਰੇ ਲੋਕਾਂ ਦੇ ਮਨ ਨੂੰ ਬਹੁਤ ਠੇਸ ਲੱਗੀ ਹੈ। ਅੱਜ ਅਸੀਂ ਇਸ ਪੁਤਲਾ ਫੂਕ ਸਮਾਗਮ ਰਾਹੀਂ ਇਹੀ ਐਡਮਿਨਿਸਟ੍ਰੇਸ਼ਨ ਦੱਸਣਾ ਚਾਹੁੰਦੇ ਹਾਂ ਕਿ ਇਸ ਬੰਦੇ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਇਹ ਤੇ ਪਰਚਾ ਦਿੱਤਾ ਜਾਵੇ, ਕਿਉਂਕਿ ਇਹਨੇ ਭਾਵਨਾਵਾਂ ਨੂੰ ਲੋਕਾਂ ਨੂੰ ਠੇਸ ਪਹੁੰਚਾਈ ਹੈ। ਔਰ ਅਸੀਂ ਇੱਕ ਵਾਅਦਾ ਕਰਦੇ ਹਾਂ ਕਿ ਕਪੂਰਥਲੇ ਹਲਕੇ 'ਚੋਂ ਜਦੋਂ ਬਕਸੇ ਖੁੱਲਣਗੇ ਨਾ ਵੋਟਾਂ ਦੇ, ਮੈਂਬਰ ਪਾਰਲੀਮੈਂਟ ਦੇ ਰਿਜ਼ਲਟ ਆਉਣਗੇ, ਇਹ ਦੇਖਦਾ ਰਹਿ ਜੂਗਾ ਕਿ ਬਣਿਆ ਕੀ ਆ। ਜਿੱਦਣ ਕਪੂਰਥਲੇ ਆਇਆ, ਇਹਨੂੰ ਕਾਲੇ ਝੰਡੇ ਦੇ ਕੇ ਭਜਾਵਾਂਗੇ ਵੀ ਔਰ ਇਹਨੂੰ ਬਿਲਕੁਲ ਬੁਰੀ ਤਰੀਕੇ ਨਾਲ ਖਡੂਰ ਸਾਹਿਬ ਤੋਂ ਹਰਾ ਕੇ ਇਹਦੇ ਘਰੇ ਬਿਠਾਵਾਂਗੇ। ਇਹੀ ਅੱਜ ਸਾਡਾ ਮਿਸ਼ਨ ਹੈ ਔਰ ਅਸੀਂ ਇਹੀ ਨਾਅਰੇਬਾਜ਼ੀ ਕਰ ਰਹੇ ਹਾਂ। ਲਾਲਜੀਤ ਸਿੰਘ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਸਿੰਘ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਮੰਡੀ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਖੰਡੀ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।